ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਤ ਪੁਰਸ਼ ਰਾੜਾ ਸਾਹਿਬ ਵਾਲੇ ਬਾਬਾ ਜੀਆਂ ਨੇ ਕਿਸੇ ਵੀ ਇਨਸਾਨ ਤੇ ਆਪਣੀ ਕਿਰਪਾ ਕੀਤੀ ਤਾਂ ਉਸ ਵਿਅਕਤੀ ਦੇ ਅਨੇਕਾਂ ਹੀ ਦੁੱਖ ਟੁੱਟ ਗਏ। ਅੱਜ ਅਜਿਹੀ ਹੀ ਇੱਕ ਸੱਚੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਲੁਧਿਆਣੇ ਜ਼ਿਲ੍ਹੇ ਵਿੱਚ ਪਿੰਡ ਕਵੱਦੀ ਹੈ। ਇਸ ਪਿੰਡ ਦਾ ਮਿਸਤਰੀ ਸਿੰਘਾਂ ਦਾ ਪਰਿਵਾਰ ਮਹਾਂਪੁਰਸ਼ਾਂ ਦਾ ਚੰਗਾ ਸ਼ਰਧਾਲੂ ਸੀ। ਇਹ ਕਈ ਭਰਾ ਸਨ, ਪਰ ਹਰਨਾਮ ਸਿੰਘ ਨੂੰ ਟੀਬੀ ਦਾ ਭਿਆਨਕ ਰੋਗ ਲੱਗ ਗਿਆ। ਉਸ ਸਮੇਂ ਵਿੱਚ ਅੱਜ ਕੱਲ੍ਹ ਵਾਂਗੂ ਇਸ ਬਿਮਾਰੀ ਦਾ ਇਲਾਜ ਨਹੀਂ ਸੀ ਹੁੰਦਾ। ਬਿਮਾਰੀ ਵੱਧਦੀ ਹੀ ਗਈ। ਇੱਥੋਂ ਤੱਕ ਬਿਮਾਰੀ ਵੱਧ ਗਈ ਕਿ ਉਸ ਦੀ ਰੀੜ੍ਹ ਦੀ ਹੱਡੀ ਗਲ ਕੇ ਟੁੱਟ ਗਈ। ਲੱਕ ਤੋਂ ਥੱਲੇ ਦਾ ਹਿੱਸਾ ਬੇਜਾਨ ਹੋ ਗਿਆ। ਇਸ ਦੇ ਭਰਾ ਬਹੁਤ ਸਾਰੇ ਡਾਕਟਰਾਂ ਕੋਲ ਲੈ ਕੇ ਫਿਰਦੇ ਰਹੇ, ਪਰ ਸਾਰੇ ਡਾਕਟਰਾਂ ਨੇ ਇਸ ਦੀ ਅਜਿਹੀ ਹਾਲਤ ਦੇਖ ਕੇ ਅਤੇ ਐਕਸਰੇ ਆਦਿ ਦੇਖ ਕੇ ਜਵਾਬ ਦੇ ਦਿੱਤਾ। ਇਹਨਾਂ ਨੇ ਘਰ ਵਿੱਚ ਸਲਾਹ ਕੀਤੀ ਕਿ ਆਪਾਂ ਰਾੜਾ ਸਾਹਿਬ ਜਾ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਅਰਜ਼ ਕਰਕੇ ਦੇਖ ਲਈਏ, ਸ਼ਾਇਦ ਕੋਈ ਕਿਰਪਾ ਹੀ ਕਰ ਦੇਣ। ਇਸ ਤਰ੍ਹਾਂ ਇੱਕ ਦਿਨ ਉਹਨਾਂ ਨੇ ਰਾੜਾ ਸਾਹਿਬ ਆ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਸਾਰੀ ਵਾਰਤਾ ਦੱਸੀ। ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਤੁਹਾਡੇ ਨਜ਼ਦੀਕ ਦੇ ਪਿੰਡ ਖਾਨਪੁਰ ਦੀਵਾਨ ਲੱਗਣੇ ਹਨ, ਉੱਥੇ ਉਸ ਨੂੰ ਲੈ ਕੇ ਆਇਓ। ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਜਿਵੇਂ ਕਿਵੇਂ ਵੀ ਉਸ ਨੂੰ ਉੱਥੇ ਲੈ ਕੇ ਗਏ। ਉਹਨਾਂ ਦਿਨਾਂ ਹੀ ਵਿੱਚ ਰਾਤ ਦੀ ਰਿਹਾਇਸ਼ ਵੀ ਉੱਥੇ ਬਾਹਰ ਖੇਤਾਂ ਵਿੱਚ ਹੀ ਤੰਬੂ ਲੱਗਿਆ ਹੋਇਆ ਸੀ। ਗਰਮੀ ਦਾ ਮੌਸਮ ਸੀ। ਇਹ ਪ੍ਰੇਮੀ ਇਸ ਨੂੰ ਸਾਈਕਲ ਦੇ ਕੈਰੀਅਰ ਦੇ ਆਲੇ ਦੁਆਲੇ ਲੱਤਾਂ ਕਰਕੇ ਹੌਲੀ ਹੌਲੀ ਰੋੜ੍ਹ ਕੇ ਤੰਬੂ ਵਿੱਚ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਲੈ ਕੇ ਅਰਜ਼ ਕੀਤੀ, ਮਹਾਰਾਜ, ਅਸੀਂ ਵੀ ਬਹੁਤ ਲੰਬੇ ਸਮੇਂ ਤੋਂ ਇਸ ਨੂੰ ਸਾਂਭਦੇ ਆਏ ਹਾਂ। ਕਿਰਿਆ ਕਰਾਉਣੀ ਬਹੁਤ ਮੁਸ਼ਕਿਲ ਹੈ। ਕੰਮਕਾਰ ਅਸੀਂ ਨਹੀਂ ਕਰ ਸਕਦੇ। ਗੁਜ਼ਾਰਾ ਚੱਲਣਾ ਬਹੁਤ ਮੁਸ਼ਕਿਲ ਹੈ। ਇਸ ਦੀ ਤਕਲੀਫ ਵੇਖਣੀ ਵੀ ਬਹੁਤ ਮੁਸ਼ਕਿਲ ਹੈ। ਇਸ ਨਾਲੋਂ ਤਾਂ ਬਿਹਤਰ ਹੈ ਕਿ ਇਸ ਦਾ ਇੱਕ ਸਿਰਾ ਹੋ ਜਾਵੇ। ਅਸੀਂ ਬਹੁਤ ਦੁਖੀ ਹਾਂ। ਮਹਾਂਪੁਰਸ਼ਾਂ ਨੇ ਬਚਨ ਕੀਤਾ, ਸਾਧੂ ਤਾਂ ਜੀਵਨ ਦਾਨ ਬਖਸ਼ਿਆ ਕਰਦੇ ਹਨ, ਉਹਨਾਂ ਤੋਂ ਮੌਤ ਨਹੀਂ ਮੰਗੀਦੀ।
ਪਰ ਇਸ ਨੂੰ ਤਾਂ ਤੁਸੀਂ ਕਿਸੇ ਚੰਗੇ ਡਾਕਟਰ ਨੂੰ ਦਿਖਾਓ। ਬਚਨ ਸਿੰਘ ਨੇ ਕਿਹਾ, ਮਹਾਰਾਜ, ਅਸੀਂ ਸਭ ਕੋਲ ਜਾ ਕੇ ਥੱਕ ਚੁੱਕੇ ਹਾਂ। ਸਭ ਨੇ ਹੀ ਜਵਾਬ ਦੇ ਦਿੱਤਾ ਹੈ। ਮਹਾਂਪੁਰਸ਼ਾਂ ਨੇ ਇਹੀ ਬਚਨ ਕਈ ਵਾਰ ਦੁਹਰਾਇਆ ਅਤੇ ਕਿਹਾ, ਕੱਲ੍ਹ ਨੂੰ 8 ਵਜੇ ਸਵੇਰੇ ਫੇਰ ਸਾਨੂੰ ਦਿਖਾਇਓ। ਦੂਸਰੇ ਦਿਨ ਇਸ ਦੇ ਭਰਾ ਸਵੇਰੇ 8 ਵਜੇ ਤੰਬੂ ਵਿੱਚ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਫਿਰ ਲੈ ਕੇ ਆ ਗਏ। ਮਹਾਂਪੁਰਸ਼ਾਂ ਨੇ ਫਿਰ ਕਿਹਾ, ਇਸ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਓ ਜਾਂ ਫਿਰ ਇੱਕ ਗੱਲ ਹੋਰ ਕਰੋ, ਗੁਰਬਾਣੀ ਵਿੱਚ ਬਹੁਤ ਤਾਕਤ ਹੈ, ਦੁੱਖਾਂ ਪਾਪਾਂ ਦੇ ਨਾਸ਼ ਕਰਨ ਨੂੰ ਸਮਰੱਥ ਹੈ। ਇਸ ਨੂੰ ਕਿਸੇ ਦਾ ਕੀਰਤਨ ਸੁਣਾਓ। ਉਹਨਾਂ ਨੇ ਵਿਚਾਰਿਆ, ਹੋਰ ਕਿਸ ਦਾ ਕੀਰਤਨ ਸੁਣਾਉਣਾ ਹੈ, ਇੱਥੇ ਹਜ਼ੂਰ ਦਾ ਹੀ ਦੀਵਾਨ ਸੁਣਾਉਂਦੇ ਹਾਂ। ਉਸ ਨੂੰ ਗਦੈਲੇ ਦੀ ਢੋਅ ਲਾ ਕੇ ਬਿਠਾ ਦਿੱਤਾ ਅਤੇ ਕੀਰਤਨ ਸੁਣਾਇਆ ਅਤੇ ਕੀਰਤਨ ਵਿੱਚ ਵੀ ਇਹੀ ਪ੍ਰਕਰਨ ਟੂਟੀ ਗੰਢਣ ਵਾਲਾ ਚੱਲਿਆ ਅਤੇ ਇਹਨਾਂ ਨੇ ਡਾਕਟਰ ਨੂੰ ਵਿਖਾਉਣ ਵਾਲਾ ਬਚਨ ਵੀ ਮੰਨਿਆ। ਡਾਕਟਰ ਹਰੀ ਸਿੰਘ ਕੈਪਟਨ ਇਹਨਾਂ ਦਾ ਸਿਆਣੂ ਸੀ। ਉਸ ਦੇ ਕੋਲ ਵੀ ਸਾਰੀ ਗੱਲ ਕੀਤੀ ਤਾਂ ਉਹ ਆਖਣ ਲੱਗਿਆ, ਮੈਂ ਤਾਂ ਸਾਧੂ ਸੰਤਾਂ ਨੂੰ ਮੰਨਦਾ ਨਹੀਂ ਅਤੇ ਨਾ ਹੀ ਮੈਂ ਮੱਥਾ ਟੇਕਦਾ ਹਾਂ। ਮੈਂ ਤੁਹਾਡੇ ਕਰਕੇ ਚਲਿਆ ਚੱਲਦਾ ਹਾਂ। ਉਹਨਾਂ ਨੇ ਕਿਹਾ, ਵੇਖ ਲਓ, ਹੈ ਤਾਂ ਉਹ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਹੀ ਪਿਆ। ਮਹਾਂਪੁਰਸ਼ ਤੰਬੂ ਵਿੱਚ ਪਲੰਘ ਤੇ ਸਜੇ ਹੋਏ ਸਨ। ਜਿਸ ਸਮੇਂ ਡਾਕਟਰ ਤੰਬੂ ਵਿੱਚ ਦਾਖਲ ਹੋਇਆ, ਨੂਰਾਨੀ ਚਿਹਰੇ ਦੇ ਦਰਸ਼ਨ ਕੀਤੇ, ਆਪਾ ਭੁੱਲ ਗਿਆ। ਲੰਮਾ ਪੈ ਕੇ ਡੰਡੌਤ ਨਮਸਕਾਰ ਕੀਤੀ। ਸੰਤਾਂ ਨੇ ਇਸ਼ਾਰਾ ਕੀਤਾ ਅਤੇ ਕਿਹਾ, ਇਸ ਨੂੰ ਦੇਖੋ, ਚੈੱਕਅਪ ਕਰੋ। ਉਸਨੇ ਬਚਨ ਮੰਨ ਕੇ ਦੇਖਭਾਲ ਤਾਂ ਕੀਤੀ ਅਤੇ ਕਿਹਾ, ਮਹਾਰਾਜ ਜੀ, ਇਸ ਦੀ ਬਿਮਾਰੀ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਹੈ। ਹਾਲਤ ਡਾਕਟਰਾਂ ਦੇ ਠੀਕ ਕਰਨ ਦੀ ਨਹੀਂ ਰਹੀ। ਆਪ ਹੀ ਕਿਰਪਾ ਕਰ ਸਕਦੇ ਹੋ। ਇਹ ਸਾਰੇ ਪ੍ਰੇਮੀ ਨਮਸਕਾਰ ਕਰਕੇ ਤੰਬੂ ਤੋਂ ਬਾਹਰ ਆ ਗਏ ਅਤੇ ਬਚਨ ਸਿੰਘ ਨੇ ਕਿਹਾ, ਡਾਕਟਰ ਜੀ, ਕੀ ਗੱਲ ਹੋ ਗਈ? ਤੁਸੀਂ ਕਹਿੰਦੇ ਸੀ ਮੈਂ ਮੱਥਾ ਨਹੀਂ ਟੇਕਣਾ, ਪਰ ਇਹ ਕੀ ਹੋ ਗਿਆ? ਉਹ ਆਖਣ ਲੱਗਿਆ, ਤੁਸੀਂ ਤਾਂ ਆਖਦੇ ਸੀ ਕਿ ਸੰਤਾਂ ਕੋਲ ਜਾਣਾ ਹੈ, ਪਰ ਮੈਨੂੰ ਤਾਂ ਇਸ ਸਰੂਪ ਵਿੱਚ ਨੂਰਾਨੀ ਜੋਤ ਦੇ ਦਰਸ਼ਨ ਹੋਏ ਹਨ। ਮੇਰੇ ਵੱਸ ਦੀ ਗੱਲ ਨਹੀਂ ਰਹੀ। ਇੱਧਰ ਤੀਸਰੇ ਦਿਨ ਹੀ ਇਸ ਮਰੀਜ਼ ਦਾ ਪੈਰ ਦਾ ਅੰਗੂਠਾ ਹਿੱਲਣ ਲੱਗ ਪਿਆ। ਹੌਲੀ-ਹੌਲੀ ਕੁਝ ਸਮੇਂ ਪਿੱਛੋਂ ਇਹ ਬਿਲਕੁਲ ਤੰਦਰੁਸਤ ਹੋ ਗਿਆ ਅਤੇ ਸਾਰਾ ਕੰਮ ਕਾਰ ਕਰਨ ਲੱਗ ਪਿਆ। ਮਹਾਂਪੁਰਸ਼ਾਂ ਦੀ ਇਸ ਤੇ ਦਇਆ ਦ੍ਰਿਸ਼ਟੀ ਹੋ ਗਈ, ਪਰ ਇਸ ਪ੍ਰੇਮੀ ਨੂੰ ਦੁੱਖ ਦੀ ਦਾਰੂ ਬਣ ਗਈ।
ਬਾਕੀ ਦੀ ਸਾਰੀ ਜ਼ਿੰਦਗੀ ਸੇਵਾ ਸਿਮਰਨ ਵਿੱਚ ਹੀ ਬਤੀਤ ਕੀਤਾ ਅਤੇ ਘਰ ਦਾ ਕੰਮ ਵੀ ਕਰਦਾ ਰਿਹਾ। ਸਿਮਰਨ ਦੇ ਬਲ ਕਰਕੇ ਇਸ ਨੂੰ ਬਚਨ ਸਿੱਧੀ ਵੀ ਹੋ ਗਈ। ਨੇੜਿਓਂ ਅਤੇ ਦੂਰੋਂ ਬਹੁਤ ਸਾਰੇ ਪ੍ਰੇਮੀ ਇਸ ਕੋਲ ਆਉਣ ਲੱਗ ਪਏ। ਜੇ ਕੋਈ ਪ੍ਰੇਮੀ ਕਾਰਜ ਦੀ ਸਿੱਧੀ ਲਈ ਇਸ ਕੋਲ ਅਰਜ਼ ਕਰਦਾ ਤਾਂ ਇਹ ਆਖਿਆ ਕਰੇ, ਭਾਈ ਰਾੜਾ ਸਾਹਿਬ ਭੋਰਾ ਸਾਹਿਬ ਵਿੱਚ ਦੇਗ ਕਰਾ ਦਿਓ। ਇਹਨਾਂ ਨੇ ਸਰੀਰ ਛੱਡਣ ਬਾਰੇ ਸਭ ਕੁਝ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਸ ਤਰੀਕ, ਇਸ ਤਿੱਥ ਅਤੇ ਇਸ ਦਿਨ ਨੂੰ ਰਾਤ ਦੇ ਸਹੀ 10 ਵਜੇ ਮੈਂ ਸਰੀਰ ਤਿਆਗ ਦੇਣਾ ਹੈ। ਇਹਨਾਂ ਦੇ ਭਰਾ ਕਰਤਾਰ ਸਿੰਘ ਨੇ ਦੱਸਿਆ, ਸਭ ਕੁਝ ਉਸ ਤਰ੍ਹਾਂ ਹੀ ਹੋਇਆ ਹੈ। ਇਸ ਤਰ੍ਹਾਂ ਮਹਾਂਪੁਰਸ਼ਾਂ ਨੇ ਬਚਨ ਕਰਕੇ ਕਲਯੁਗੀ ਜੀਵ ਨੂੰ ਜ਼ਿੰਦਗੀ ਬਖਸ਼ ਦਿੱਤੀ। ਮਹਾਂਪੁਰਸ਼ ਜੇਕਰ ਚਾਹੁਣ ਤਾਂ ਕੀ ਨਹੀਂ ਕਰ ਸਕਦੇ। ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਗੁਰਬਾਣੀ ਦੇ ਲੜ ਲੱਗੀਏ, ਗੁਰੂ ਘਰ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ।